ਇਹ ਸ- ਅੱਜ ਅਸੀਂ ਮਾਮਦਪੁਰ ਮੰਡੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸਮੂਹ ਨਗਰ ਨਿਵਾਸੀ ਇੱਥੇ ਇਕੱਠੇ ਹੋਏ ਆਂਗੇ। ਅਫਸਰ ਸਾਹਿਬਾਨ ਆਏ ਨੇ, ਉਹਨਾਂ ਦੇ ਸਾਹਮਣੇ ਜਿਹੜੇ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਵਾਲੇ ਪਹੁੰਚੇ ਨੇਗੇ। ਆਹ ਕੰਡਾ ਚੈੱਕ ਹੋ ਰਿਹਾ, ਬੋਰੀਆਂ ਦਾ ਜਿਹੜਾ ਵਜਨ ਆ, ਜਿਹੜੀਆਂ ਤੁਲੀਆਂ ਹੋਈਆਂ ਬੋਰੀਆਂ ਨੇਗੀਆਂ, ਉਹ ਆਹ ਦੇਖੋ ਤੁਹਾਡੇ ਸਾਹਮਣੇ ਆ। ਹੁਣ weight ਇਕਵੰਜਾ ਕਿਲੋ ਸੱਤ ਸੌ ਗ੍ਰਾਮ ਇਹ ਬੋਰੀ ਦਾ weight ਹੋਇਆਗਾ। ਬਾ ਹੋਰ ਵੀ ਅਸੀਂ ਬੋਰੀਆਂ ਤੋਲ ਕੇ ਆਏ ਹਾਂ ਉਧਰ, ਸਾਰੀਆਂ ਬੋਰੀਆਂ ਜਾਣੀ ਕੋਈ ਕਿਲੋ ਵੱਧ ਹੈਗੀ, ਕੋਈ ਡੇਢ ਕਿਲੋ ਵੱਧ ਆ, ਇਸ ਤਰ੍ਹਾਂ ਕਰਕੇ ਕੋਈ ਦੋ ਕਿਲੋ ਵੱਧ ਆ, ਉਸ ਤਰ੍ਹਾਂ ਇਹਨਾਂ ਦਾ ਵਜਨ ਜਿਹੜਾ ਉਹ ਮ- ਮ- ਵੱਧ ਰਿਹਾ। ਜਾਣੀ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਆ ਕਿ ਕੋਈ ਵੀ ਆਪਣੀ ਜਿਹੜੀ ਫਸਲ ਵੇਚਦੇ ਹੋ ਤੁਸੀਂ ਜਦੋਂ, ਉਦੋਂ ਆਪਦਾ ਪੂਰਾ ਧਿਆਨ ਰੱਖੋ ਕਿ weight ਆ ਜਿਹੜਾ ਪਹਿਲਾਂ ਇਹ ਚੈੱਕ ਕਰੋ। ਜਿਹੜਾ ਪੰਜਾਹ ਕਿਲੋ ਛੇ ਸੌ ਗ੍ਰਾਮ ਆਪਾਂ ਨੇ weight ਦੇਣਾ ਇਹਨਾਂ ਨੂੰ, ਛੇ ਸੌ ਗ੍ਰਾਮ ਦੀ ਬੋਰੀ ਆ, ਪੰਜਾਹ ਕਿਲੋ ਇਹ ਕਣਕ ਆ ਜਿਹੜੀ ਭਰੀ ਜਾਂਦੀ ਹੈਗੀ। ਪਰ ਆਮ ਕਰਕੇ ਕਿਸਾਨਾਂ ਦਾ ਇਹ ਹਾਲਤ ਆ ਵੀ ਕਿਸਾਨ ਵੀ ਆਪਣਾ ਚੈੱਕ ਨਹੀਂ ਕਰਦੇ, ਇਹਨਾਂ ਕਰਕੇ ਆਹ ਜਿਹੜੀ ਹਾਲਤ ਆ ਹੋ ਰਹੀ ਹੈਗੀ। ਆਹ ਜਿਹੜਾ ਮੰਡੀ ਦੇ ਵਿੱਚ ਅਸੀਂ ਹੁਣ ਇਸ ਟਾਈਮ ਮਾਮਦਪੁਰ ਖੜ੍ਹੇ ਹੈਗੇ ਤੇ ਆਹ weight ਇਸ ਤਰ੍ਹਾਂ ਕਰਕੇ ਸਾਰੀਆਂ ਬੋਰੀਆਂ 'ਚ ਵੱਧ ਰਿਹਾ ਵੀਰੋ, ਤੇ ਇਹਦੇ ਉੱਤੇ ਅਸੀਂ ਇੱਥੇ ਅਫਸਰ ਸਾਹਿਬਾਨ ਸੱਦੇ ਹੋਏ ਨੇਗੇ, ਉਹ ਇਹਨਾਂ ਤੇ ਕਾਰਵਾਈ ਹੈ ਜੋ ਬਣਦੀ ਉਹ ਕਰਨਗੇ।